ਲੁਧਿਆਣਾ ਵੈਸਟ ਤੋਂ Mla Gurpreet bassi gogi ਨੇ ਲੁਧਿਆਣੇ ਦੀ ਸਬਜ਼ੀ ਮੰਡੀ ਦੇ ਵਿੱਚ ਮਾਰੀ ਰੇਡ। ਪਰਚੀ ਕੱਟਣ ਦੇ ਮਾਮਲੇ ਦੇ ਵਿੱਚ ਉਹਨਾਂ ਨੇ ਰੇਡ ਮਾਰੀ ਹੈ ਜੀ। ਉਹਨਾਂ ਨੇ ਸਾਫ਼ ਕੀਤਾ ਹੈਗਾ ਕਿ ਇੱਥੇ ਜੋ ਹੈ ਮਾਫੀਆ ਨਹੀਂ ਚੱਲਣ ਦਵਾਂਗੇ। ਤੁਸੀਂ ਜੋ ਹੈ ਹਰ ਮਹੀਨੇ ਪਰਚੀ ਲਿਆ ਕਰੋ, ਮੈਂ ਖੁਦ ਇੱਥੇ ਬੈਠਾਂਗਾ ਤੇ ਦੇਖਾਂਗਾ ਕੌਣ ਇੱਥੇ ਬਦਮਾਸ਼ੀ ਕਰਦਾ। ਮੇਰਾ ਨਾਮ ਖਰਾਬ ਕਰਦੇ ਹੋ, ਮੈਂ ਆ ਗਿਆ ਹੈਗਾ। ਮੈਂ ਇੱਕ ਬੰਦਾ ਵੀ ਇੱਥੇ ਛੱਡਿਆ ਸੀਗਾ ਜਿਸ ਨੇ ਮੈਨੂੰ ਪੂਰੀ ਇਨਫੋਰਮੇਸ਼ਨ ਦਿੱਤੀ ਹੈਗੀ ਹੈ ਕਿ 100 ਤੋਂ ਜ਼ਿਆਦਾ ਇੱਥੇ ਜੋ ਹੈ ਰੇਹੜੀ ਲੱਗਦੀ ਹੈਗੀ ਹੈ ਤੇ ਬੰਦੇ ਆਪਣੀ ਸਬਜ਼ੀ ਵੇਚਦੇ ਹੈਗੇ ਹੈ ਤੇ ਕੁਝ ਲੋਕ ਪ੍ਰਧਾਨ ਦੱਸ ਕੇ ਇੱਥੇ ਪਰਚੀ ਵੀ ਨਹੀਂ ਦਿੰਦੇ ਤੇ ਜੋ ਹੈ ਪੈਸੇ ਲੈ ਲੈਂਦੇ ਆ 1000 ਰੁਪਈਆ। ਇਹ ਬਹੁਤ ਹੀ ਵੱਡੀ ਖਬਰ ਜੇ ਤੁਹਾਡੇ ਸਾਹਮਣੇ ਲੈ ਕੇ ਆਇਆ ਜੀ। ਲੁਧਿਆਣੇ ਵੈਸਟ ਤੋਂ Mla Gurpreet bassi gogi ਨੇ ਲੁਧਿਆਣਾ ਸਬਜ਼ੀ ਮੰਡੀ 'ਚ ਲਾਈਵ ਰੇਡ ਮਾਰੀ ਸੀਗੀ ਤੇ ਜਿਹੜੇ ਉੱਥੇ ਮਾਫੀਆ ਬਣਦੇ ਸੀਗੇ ਉਹਨਾਂ ਵਿੱਚ ਭਾਜੜਾਂ ਪੈ ਗਈਆਂ ਤੇ ਸਾਰੇ ਉੱਥੋਂ ਭੱਜ ਗਏ। ਇੱਕ ਬੰਦਾ ਰੋਕਿਆ ਸੀਗਾ, ਉਸ ਤੋਂ ਸਾਰਾ ਪੁੱਛਿਆ, ਉਸ ਤੋਂ ਆਇਡੈਂਟੀ ਕਾਰਡ ਵੀ ਪੁੱਛਿਆ, ਉਸ ਨੂੰ ਕਿਹਾ ਕਿ ਇੱਦਾਂ ਕਿੱਦਾਂ ਹੋ ਸਕਦਾ ਹੈ, ਇੱਥੇ ਅਸੀਂ ਬਦਮਾਸ਼ੀ ਨਹੀਂ ਚੱਲਣ ਦੇਣੀ। ਉਹਨਾਂ ਨੇ ਜੋ ਹੈ ਸਬਜ਼ੀ ਵਾਲੇ ਜਿਹੜੇ ਵੇਚਦੇ ਹੈਗੇ ਸਬਜ਼ੀ, ਉਹਨਾਂ ਨੂੰ ਸਖਤ ਕਿਹਾ ਹੈਗਾ ਕਿ ਮੈਂ ਇੱਥੇ ਗੁੰਡਾ ਰਾਜ ਨਹੀਂ ਚੱਲਣ ਦੇਣਾ, ਅਸੀਂ ਕਰਪਸ਼ਨ ਬਿਲਕੁਲ ਬਰਦਾਸ਼ਤ ਨਹੀਂ ਕਰਨੀ। ਤੁਹਾਨੂੰ ਇੱਥੇ ਇੱਕ ਮੀਟਰ ਵੀ ਲਾ ਦਾਂਗੇ ਬਿਜਲੀ ਦਾ, ਤੁਸੀਂ ਇਕੱਠੇ ਹੋ ਕੇ ਪੈਸੇ ਦੇ ਦਿਆ ਕਰੋ ਤੇ ਪਰਚੀ ਜਿਹੜੀ ਹੈ ਲਿਆ ਕਰੋ। ਕਾਰਪੋਰੇਸ਼ਨ ਦੇ ਬੰਦੇ ਆਣਗੇ, ਪਰਚੀ ਦੇਣਗੇ ਤੇ ਉਹਨਾਂ ਨੂੰ ਤੁਸੀਂ ਪੈਸੇ ਦਿਆ ਕਰੋ, ਅਸੀਂ ਮਾਫੀਆ ਨਹੀਂ ਚੱਲਣ ਦੇਣਾ। ਇਹ ਬਹੁਤ ਹੀ ਵੱਡੀ ਖਬਰ ਜਿਹੜੀ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ ਜੀ। Gurpreet bassi gogi ਜਿਹੜੇ ਕਿ ਲੁਧਿਆਣਾ ਵੈਸਟ ਦੇ MLA ਹੈਗੇ ਆ, ਉਹ ਵਧੀਆ ਕੰਮ ਕਰਦੇ ਹੈ। ਆਏ ਦਿਨ ਕਿਤੇ ਨਾ ਕਿਤੇ ਰੇਡ ਪਾਉਂਦੇ ਹੈਗੇ ਤੇ ਇਸ ਵਾਰ ਉਹਨਾਂ ਨੇ ਲੁਧਿਆਣੇ ਦੀ ਸਬਜ਼ੀ ਮੰਡੀ ਤੇ ਰੇਡ ਪਾਈ ਤੇ ਮਾਫੀਆ ਦੇ ਵਿੱਚ ਭੱਜੜਾਂ ਪੈ ਗਈਆਂ। ਤੇ ਤੁਹਾਨੂੰ ਦੱਸ ਦਈਏ ਉੱਥੇ SHO ਸਾਹਿਬ ਵੀ ਸੀਗੇ, ਉਹਨਾਂ ਨੇ ਕਿਹਾ ਕਿ ਅਸੀਂ ਕਰਪਸ਼ਨ ਜੋ ਹੈ ਬਰਦਾਸ਼ਤ ਨਹੀਂ ਕਰਨੀ। ਤੇ ਆਮ ਆਦਮੀ ਪਾਰਟੀ ਦੇ MLA ਹੈਗੇ ਵਧੀਆ Gurpreet bassi gogi, ਉਹਨਾਂ ਨੇ ਕਿਹਾ ਕਿ ਇਹਨਾਂ ਨੂੰ ਜੇਲ੍ਹ 'ਚ ਪਾਓ, FIR ਠੋਕੋ। ਪੰਜਾਬੀ 'ਚ ਕਹਿਣਾ ਕਿ ਮੈਂ ਇੱਥੇ ਬਦਮਾਸ਼ੀ ਚੱਲਣ ਨਹੀਂ ਦੇਣੀ, ਮੈਂ ਆਪਣਾ ਨੰਬਰ ਲਿਖਾ ਦਿੰਦਾ ਹਰ ਰੇਹੜੀ 'ਤੇ, ਮੇਰੇ ਚਾਰ ਬੰਦਿਆਂ ਦੇ ਨੰਬਰ ਵੀ, ਜੇ ਮੈਂ ਫੋਨ ਨਹੀਂ ਚੱਕਦਾ ਤੇ ਮੇਰੇ ਬੰਦੇ ਚੱਕਣਗੇ ਫੋਨ, ਤੇ ਅਸੀਂ ਕਰਪਸ਼ਨ ਬਿਲਕੁਲ ਬਰਦਾਸ਼ਤ ਨਹੀਂ ਕਰਨੀ। ਬਹੁਤ ਹੀ ਵੱਡੀ ਖਬਰ ਜਿਹੜੀ ਚੱਲਦੀ ਪਈ ਹੈਗੀ ਜੀ। ਤੁਸੀਂ ਇਸ ਬਾਰੇ ਕੀ ਕਹੋਗੇ, ਜਰੂਰ ਕਮੈਂਟਾਂ 'ਚ ਦੱਸੋ, ਕਿਉਂਕਿ ਭਗਵੰਤ ਮਾਨ ਸਾਹਿਬ ਕਹਿੰਦੇ ਆ ਕਿ ਕਰਪਸ਼ਨ ਬਿਲਕੁਲ ਬਰਦਾਸ਼ਤ ਨਹੀਂ ਹੋਣੀ। ਤੇ ਇਸੀ ਲੜੀ ਦੇ ਵਿੱਚ ਲੁਧਿਆਣੇ ਦੇ MLA, ਪਹਿਲੇ ਤੁਹਾਨੂੰ ਖਬਰ ਦਿੱਤੀ ਸੀ ਕੁਲਵੰਤ ਸਿੱਧੂ ਸਾਹਿਬ ਦੀ, ਜਿਨ੍ਹਾਂ ਨੇ ਜੋ ਹੈ ਨਸ਼ੇ ਕਰਨ ਵਾਲੇ ਨੂੰ ਇੱਕ ਜੋ ਹੈ ਥੱਪੜ ਮਾਰਿਆ ਸੀਗਾ। ਤੇ ਹੁਣ Gurpreet bassi gogi ਜਿਹੜੇ ਹੈ ਗੁੱਸੇ 'ਚ ਦਿਖਾਈ ਦਿੱਤੇ ਜਦੋਂ ਉਹਨੂੰ ਪਤਾ ਲੱਗਿਆ ਕਿ ਕਰਪਸ਼ਨ ਚੱਲਦੀ ਪਈ ਹੈ ਸਬਜ਼ੀ ਮੰਡੀ ਲੁਧਿਆਣੇ ਦੇ ਵਿੱਚ। ਤੇ ਉਹਨਾਂ ਨੇ, SHO ਸਾਹਿਬ ਵੀ ਨਾਲ ਸੀਗੇ, ਉਹਨਾਂ ਨੇ ਕਿਹਾ SHO ਸਾਹਿਬ ਤੁਸੀਂ ਪਰਚਾ ਦਿਓ ਜਿਹੜੇ ਕਿ ਇੱਥੇ ਜੋ ਹੈ ਬਦਮਾਸ਼ੀ ਕਰਦੇ ਹੈਗੇ ਆ, ਜਿਹੜੇ ਕਿ ਲੋਕਾਂ ਨੂੰ ਪਰੇਸ਼ਾਨ ਕਰਦੇ ਹੈਗੇ, ਮੇਰੇ ਹੁੰਦੇ ਲੋਕ ਪਰੇਸ਼ਾਨ ਨਹੀਂ ਹੋ ਸਕਦੇ। ਇਹ ਕਿਹਾ Gurpreet bassi gogi ਨੇ। ਬਹੁਤ ਹੀ ਵਧੀਆ ਕੰਮ ਜਿਹੜਾ ਕੀਤਾ ਹੈਗਾ ਆਮ ਆਦਮੀ ਪਾਰਟੀ, ਕਿਉਂਕਿ ਕਰਪਸ਼ਨ ਦੇ ਖਿਲਾਫ ਲੜਦੀ ਹੈਗੀ ਹੈ। ਤੁਹਾਨੂੰ ਕਿੱਦਾਂ ਲੱਗਿਆ ਜਰੂਰ ਕਮੈਂਟਾਂ 'ਚ ਦੱਸੋ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ। Thank you.